ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ, ਇੱਕ ਸਰਕੂਲਰ ਕੱਢਿਆ ਗਿਆ ਉਹਨਾਂ ਦੇ ਵੱਲੋਂ। ਪੰਦਰਾਂ ਲੱਖ ਤੱਕ ਜੁਰਮਾਨਾ ਹੋ ਸਕਦਾ ਜੇ ਚਾਈਨੀਜ਼ ਮਾਂਝਾ ਵੇਚਿਆ, ਜੇ ਚਾਈਨੀਜ਼ ਗੱਟੂ ਵੇਚਿਆ, ਜੇ ਚਾਈਨਾ ਡੋਰ ਵੇਚੀ ਤਾਂ, ਕਿਉਂਕਿ ਪਤੰਗਬਾਜ਼ੀ ਦੇ ਸੀਜ਼ਨ ਦੇ ਵਿੱਚ ਚਾਈਨਾ ਡੋਰ ਦੀ ਵਰਤੋਂ ਹੁੰਦੀ ਹੈ ਬਹੁਤਾਤ ਦੇ ਵਿੱਚ ਔਰ ਤਕਰੀਬਨ ਜ਼ਿਆਦਾਤਰ ਦੁਕਾਨਾਂ ਤੋਂ ਇਹ ਮਿਲ ਵੀ ਜਾਂਦਾ, ਪਰ ਚੋਰੀ ਛੁਪੇ ਵੇਚਿਆ ਜਾਂਦਾ। ਤਾਂ ਪਿਛਲੇ ਦਿਨੀ ਰੇਡ ਵੀ ਕਈ ਥਾਵਾਂ ਤੇ ਹੋਈ। ਤਾਂ ਵੱਡੀ ਖਬਰ ਇਸ ਦੇ ਨਾਲ ਸੰਬੰਧਿਤ ਹੈ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਇਨੀਸ਼ੀਏਟਿਵ ਲਿਆ ਔਰ ਪੰਜਾਬ ਪੋਲਿਊਸ਼ਨ ਬੋਰਡ ਨੇ ਕਿਹਾ ਹੈ ਕਿ ਦਸ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ ਜੇ ਕਿਸੇ ਦੇ ਕੋਲੋਂ ਚਾਈਨਾ ਡੋਰ ਫੜੀ ਗਈ, ਜੇ ਕੋਈ ਚਾਈਨਾ ਡੋਰ ਵੇਚਦਾ ਹੋਇਆ ਪਤੰਗਾਂ ਵਾਲਾ ਨਜ਼ਰ ਆਇਆ ਤਾਂ। ਪਰ ਇੱਥੇ ਜ਼ਿੰਮੇਵਾਰੀ ਜਿਹੜੇ ਲੋਕ ਖਰੀਦਦੇ ਆ ਉਹਨਾਂ ਦੀ ਵੀ ਬਣਦੀ ਹੈ, ਕਿਉਂਕਿ ਇਹਦੇ ਨਾਲ ਬਹੁਤ ਸਾਰੇ ਜਾਨਵਰ ਮਾਰੇ ਜਾਂਦੇ ਆ, ਬਹੁਤ ਸਾਰੇ ਪੰਛੀਆਂ ਦੀ ਮੌਤ ਹੋ ਜਾਂਦੀ ਹੈ। ਕੋਈ ਕਬੂਤਰ, ਤੋਤੇ ਜਾਂ ਹੋਰ ਪੰਛੀ ਵਿਚਾਰੇ ਜਿਹੜੇ ਆ ਉਹ ਬੇਜ਼ੁਬਾਨੇ ਮਾਰੇ ਜਾਂਦੇ ਆ, ਕਿਉਂਕਿ ਜਦੋਂ ਚਾਈਨਾ ਡੋਰ ਤਿੱਖੀ ਹੁੰਦੀ ਹੈ, ਇਹਦੇ ਵਿੱਚ ਕੋਈ ਅੜ ਜਾਂਦਾ ਜਾਂ ਆਮ ਤੌਰ ਤੇ ਕਈ ਵਾਰ ਦੇਖਿਆ ਕਿ ਸਾਧਨ ਜਦੋਂ ਲੰਘਦਾ ਹੁੰਦਾ ਤਾਂ ਕਈਆਂ ਦੀਆਂ ਗਰਦਨਾਂ ਤੱਕ ਕੱਟ ਕੱਟ ਗਈਆਂ ਜਾਂ ਗੰਭੀਰ ਰੂਪ ਨਾਲ ਲੋਕ ਜ਼ਖਮੀ ਹੋ ਜਾਂਦੇ ਆ ਜਦੋਂ ਚਾਈਨਾ ਡੋਰ ਦੇ ਵਿੱਚ ਧੌਣ ਕਿਸੇ ਦੀ ਫਸ ਜਾਂਦੀ ਹੈ ਤਾਂ, ਕਿਉਂਕਿ ਬਹੁਤ ਮਜ਼ਬੂਤ ਹੁੰਦੀ ਹੈ ਔਰ ਇਹਦੇ ਨਾਲ ਕਈ ਵਾਰ ਪਤੰਗਬਾਜ਼ੀ ਕਰਦਿਆਂ ਕਰੰਟ ਵੀ ਲੱਗ ਜਾਂਦਾ। ਜਦੋਂ ਤਾਰਾਂ ਦੇ ਨਾਲ ਇਹ ਅੜਦਾ ਤਾਂ ਕਈ ਵਾਰ ਪਤੰਗਬਾਜ਼ੀ ਕਰ ਰਹੇ ਨੌਜਵਾਨ ਜੋ ਹੈ ਉਹ ਕਰੰਟ ਦਾ ਸ਼ਿਕਾਰ ਵੀ ਹੋਏ ਆ, ਹਾਦਸਾ ਹੋ ਜਾਂਦਾ ਕਈ ਵਾਰ। ਤਾਂ ਹੁਣ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਇਹ ਕਿਹਾ ਵੀ ਗਿਆ ਕਿ ਅਪੀਲ ਵੀ ਕੀਤੀ ਹੈ। ਇਸ ਦੇ ਨਾਲ ਹੀ ਇਹ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ, ਕਿਉਂਕਿ ਪੱਚੀ ਹਜ਼ਾਰ ਰੁਪਏ ਤੱਕ ਇਨਾਮ ਵੀ ਰੱਖਿਆ ਜਿਹੜਾ ਬੰਦਾ ਜਾਣਕਾਰੀ ਦੇਊਗਾ ਕਿ ਚਾਈਨਾ ਡੋਰ ਕੌਣ ਵੇਚ ਰਿਹਾ, ਫਲਾਨੇ ਬੰਦੇ ਦੀ ਕੋਈ ਜਾਣਕਾਰੀ ਦਿੰਦਾ ਤਾਂ ਉਹ ਜੇ ਜਾਣਕਾਰੀ ਸਹੀ ਹੁੰਦੀ ਹੈ, ਚਾਈਨਾ ਡੋਰ ਫੜੀ ਜਾਂਦੀ ਹੈ ਤਾਂ ਜਿੱਥੋਂ ਫੜੀ ਜਾਣੀ ਹੈ ਉਹਨੂੰ ਪੈਨਲਟੀ ਲੱਗਣੀ ਹੈ ਤੇ ਨਾਲ ਹੀ ਜਿਹੜਾ ਜਾਣਕਾਰੀ ਦੇਊਗਾ ਉਹਨੂੰ ਇਨਾਮ ਮਿਲਣਾ। ਪੱਚੀ ਹਜ਼ਾਰ ਰੁਪਏ ਇਨਾਮ ਦੱਸਿਆ ਜਾ ਰਿਹਾ ਕਿ ਉਸ ਨੂੰ ਦਿੱਤਾ ਜਾਏਗਾ। ਪੱਚੀ ਹਜ਼ਾਰ ਰੁਪਏ ਇਨਾਮ ਤੁਸੀਂ ਲੈ ਸਕਦੇ ਹੋ, ਕਿਉਂਕਿ ਇਹ ਤਾਂ ਵੈਸੇ ਵੀ ਹਰ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ, ਇੰਨਾ ਕੁ ਨਾਗਰਿਕ ਜ਼ਿੰਮੇਵਾਰ ਹੋਵੇ ਕਿ ਗਲਤ ਦੀ ਸ਼ਿਕਾਇਤ ਕਰਨੀ ਚਾਹੀਦੀ ਹੈ। ਤਾਂ ਚਾਈਨੀਜ਼ ਡੋਰ ਵੇਚਣ ਵਾਲਿਆਂ ਖਿਲਾਫ ਵੱਡੀ ਕਾਰਵਾਈ ਦੀ ਤਿਆਰੀ ਹੈ। ਪਤੰਗਾਂ ਉਡਾਉਣ ਲਈ ਚਾਈਨੀਜ਼ ਮਾਂਝੇ ਦੀ ਜਿਹਦੀ ਵਰਤੋਂ ਹੁੰਦੀ ਹੈ ਉਹਦੇ ਖਿਲਾਫ ਹੁਣ ਐਕਸ਼ਨ ਹੋਏਗਾ। ਚਾਈਨੀਜ਼ ਡੋਰ ਵੇਚਣ ਵਾਲਿਆਂ ਖਿਲਾਫ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਸਖਤ ਹੁਕਮ ਹੈ, ਦਸ ਹਜ਼ਾਰ ਰੁਪਏ ਤੋਂ ਲੈ ਕੇ ਪੰਦਰਾਂ ਲੱਖ ਰੁਪਏ ਤੱਕ ਜੁਰਮਾਨਾ ਲੱਗ ਸਕਦਾ ਹੈ। ਇਹ ਕੁਆਂਟੀਟੀ ਦੇ ਹਿਸਾਬ ਨਾਲ, ਜਿਹਦੇ ਤੋਂ ਜਿੰਨੀ ਮਾਤਰਾ ਦੇ ਵਿੱਚ ਚਾਈਨਾ ਡੋਰ ਮਿਲੀ ਉਸ ਹਿਸਾਬ ਦੇ ਨਾਲ ਫਿਰ ਉਹਨਾਂ ਤੇ ਜੁਰਮਾਨਾ ਲਾਇਆ ਜਾਏਗਾ। ਚਾਈਨੀਜ਼ ਡੋਰ ਵੇਚਣ ਵਾਲੇ ਦੀ ਜਾਣਕਾਰੀ ਦੇਣ ਵਾਲੇ ਨੂੰ ਵੀ ਪੱਚੀ ਹਜ਼ਾਰ ਰੁਪਏ ਦਾ ਇਨਾਮ ਮਿਲੇਗਾ। ਤਾਂ ਪੰਜਾਬ ਪ੍ਰਦੂਸ਼ਣ ਕੋ ਕੰਟਰੋਲ ਬੋਰਡ ਦੇ ਵੱਲੋਂ ਸਰਕੂਲਰ ਜਾਰੀ ਕੀਤਾ ਗਿਆ ਇਹ ਔਰ ਬਕਾਇਦਾ ਤੌਰ ਤੇ ਅਪੀਲ ਵੀ ਕੀਤੀ ਗਈ ਹੈ ਕਿ ਲੋਕ ਵੱਧ ਤੋਂ ਵੱਧ ਜਾਣਕਾਰੀਆਂ ਸਾਂਝੀਆਂ ਕਰਨ ਜਿਹੜਾ ਕੋਈ ਚਾਈਨੀਜ਼ ਡੋਰ ਵੇਚਦਾ। ਤਾਂ ਪਿਛਲੇ ਦਿਨੀ ਗੁਰਦਾਸਪੁਰ ਬਟਾਲਾ ਤੋਂ ਤਸਵੀਰਾਂ ਆਈਆਂ ਸੀ, ਬਟਾਲਾ ਦੇ ਇੱਕ ਦੁਕਾਨਦਾਰ ਨੇ ਕਿਹਾ ਕਿ ਬਿਲਕੁਲ ਵਿਕਦਾ ਚਾਈਨਾ ਡੋਰ, ਚਾਈਨੀਜ਼ ਮਾਂਝਾ ਵਿਕਦਾ। ਤਾਂ ਜ਼ਰੂਰ ਨਾਗਰਿਕਾਂ ਨੂੰ ਵੀ ਜ਼ਿੰਮੇਵਾਰ ਹੋਣਾ ਪਏਗਾ, ਪਰ ਇਸ ਦੇ ਨਾਲ ਹੀ ਜਿਹੜੇ ਲੋਕ ਵੇਚਦੇ ਆ ਔਰ ਉਹ ਉਸੇ ਕਰਕੇ ਵੇਚਦੇ ਕਿਉਂਕਿ ਡਿਮਾਂਡ ਹੁੰਦੀ ਹੈ। ਜਦੋਂ ਆਮ ਤੌਰ ਤੇ ਪਤੰਗਬਾਜ਼ੀ ਦਾ ਸੀਜ਼ਨ ਹੁੰਦਾ ਔਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਆਪਸ 'ਚ ਇੱਕ ਦੂਜੇ ਦੇ ਨਾਲ ਸ਼ਰਤਾਂ ਲੱਗਦੀਆਂ ਪਤੰਗਬਾਜ਼ੀ ਦੀਆਂ ਔਰ ਉਸ ਵੇਲੇ ਫਿਰ ਚਾਈਨਾ ਡੋਰ ਜ਼ਿਆਦਾ ਵਰਤੀ ਜਾਂਦੀ ਹੈ ਪਤੰਗਾਂ ਕੱਟਣ ਦੇ ਲਈ, ਕਿਉਂਕਿ ਬਹੁਤ ਮਜ਼ਬੂਤ ਹੁੰਦੀ ਹੈ। ਤਾਂ ਚਾਈਨੀਜ਼ ਡੋਰ ਵੇਚਣ ਵਾਲਿਆਂ ਖਿਲਾਫ ਹੁਣ ਦਸ ਹਜ਼ਾਰ ਰੁਪਏ ਤੋਂ ਪੰਦਰਾਂ ਲੱਖ ਰੁਪਏ ਤੱਕ ਜੁਰਮਾਨਾ ਹੋ ਸਕਦਾ। ਭਾਈ ਸਾਵਧਾਨ ਹੋ ਜਾਓ ਤੁਸੀਂ। ਔਰ ਇਸ ਦੇ ਨਾਲ ਹੀ ਜਿਹੜਾ ਕੋਈ ਚਾਈਨੀਜ਼ ਡੋਰ ਵੇਚਣ ਵਾਲੇ ਦੁਕਾਨਦਾਰ ਦੀ ਜਾਂ ਡੀਲਰ ਦੀ ਸ਼ਿਕਾਇਤ ਕਰੇਗਾ, ਉਹਨੂੰ ਵੀ ਪੱਚੀ ਹਜ਼ਾਰ ਰੁਪਏ ਦਾ ਇਨਾਮ ਦੇਣ ਦਾ ਐਲਾਨ ਕੀਤਾ ਗਿਆ।